Nabha ਸਦਰ ਪੁਲਿਸ ਨੇ ਗਸ਼ਤ ਦੌਰਾਨ ਸਵਿਫਟ ਕਾਰ ਸਮੇਤ ਵੀਹ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਅਤੇ ਮੌਕੇ ਤੇ ਕਾਰ ਚਾਲਕ ਫਰਾਰ ਹੋ ਗਏ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਸ਼ਰਾਬ ਤਸਕਰਾਂ ਦੀ ਭਾਲ ਜਾਰੀ ਹੈ। ਏਐਸਆਈ ਚਮਕੌਰ ਸਿੰਘ ਨੇ ਦੱਸਿਆ ਕਿ ਗਸ਼ਤ ਦੌਰਾਨ ਸਵਿਫਟ ਕਾਰ ਨੂੰ ਜਦੋਂ ਰੋਕਿਆ ਤਾਂ ਉਸ ਦੇ ਵਿੱਚ ਵੀਹ ਪੇਟੀਆਂ ਹਰਿਆਣਾ ਮਾਰਕਾ ਸ਼ਰਾਬ ਦੀਆਂ ਸਨ ਅਤੇ ਕਾਰ ਚਾਲਕ ਮੌਕੇ ਤੇ ਫਰਾਰ ਹੋ ਗਏ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਅਸੀਂ ਜਾ ਰਹੇ ਸੀ ਬੀੜ ਦੇ ਵਿੱਚ, ਬਾ ਹੁਕਮ ਸ੍ਰੀਮਾਨ ਡੀਐਸਪੀ ਸਾਹਿਬ Nabha ਤੇ ਮੁੱਖ ਅਫਸਰ ਦੀ ਹਦਾਇਤ ਅਨੁਸਾਰ ਅਸੀਂ ਗਸ਼ਤ ਕਰ ਰਹੇ ਸੀ ਬੀੜ ਦੇ ਵਿੱਚ। ਜਦੋਂ ਅਸੀਂ ਪੀਰ ਬਾਬਾ ਨੌ ਗਜਾ ਤੋਂ ਅੱਗੇ ਗਏ ਗੱਡੀ 'ਚ, ਤਾਂ ਸਾਨੂੰ ਸਾਹਮਣੇ ਆਉਂਦੀ ਇੱਕ ਗੱਡੀ ਦੇਖ ਕੇ ਗੱਡੀ 'ਚੋਂ ਵਿੱਚ ਦੋ ਵਿਅਕਤੀ ਉਤਰ ਕੇ ਭੱਜ ਗਏ ਸੀ। ਜਦੋਂ ਗੱਡੀ ਦੀ ਤਲਾਸ਼ੀ ਲਈ, ਉਸ ਵਿੱਚੋਂ ਵੀਹ ਪੇਟੀਆਂ ਫਾਰ ਸੇਲ ਇਨ ਹਰਿਆਣਾ ਦੀ ਦਾਰੂ ਮਸੂਲ ਹੋਈ, ਦੇਸੀ ਠੇਕਾ।
ਹੋਰ ਕੀ ਕੀ ਬਰਾਮਦ ਹੋਇਆ ਉਹਦੇ ਵਿੱਚੋਂ?
ਔਰ ਗੱਡੀ ਦੇ ਵਿੱਚੋਂ ਦੋ ਮੋਬਾਈਲ ਬਰਾਮਦ ਹੋਏ ਨੇ ਜੀ। ਤੇ ਜਿਹੜੇ ਗੱਡੀ ਦੇ ਚਾਲਕ ਸੀਗੇ, ਉਹ ਮੌਕੇ ਤੋਂ ਫਰਾਰ ਹੋ ਗਏ ਜੀ, ਬੀੜ 'ਚ ਝਾੜੀਆਂ 'ਚ ਚਲੇ ਗਏ, ਲੱਭੇ ਨਹੀਂ, ਤਲਾਸ਼ ਜਾਰੀ ਹੈ ਜੀ।
ਕੋਈ ਗੱਡੀ ਵੀ ਬਰਾਮਦ ਹੋਈ ਆ ਉਹਨਾਂ ਤੋਂ?
ਹਾਂਜੀ, ਉਹਨਾਂ ਕੋਲ ਗੱਡੀ ਆ ਬਰਾਮਦ ਹੋਈ ਹੈ ਜੀ, ਸਵਿਫਟ ਕਾਰ ਜੀ।
ਕਿੰਨੇ ਬੰਦੇ ਤੇ ਗੱਡੀ ਸੀ ਜੋ ਭੱਜੇ?
ਦੋ ਸੀਗੇ ਜੀ।
ਕਿ ਤੁਸੀਂ ਗਸ਼ਤ ਗਸ਼ਤ ਤੇ ਕਿ ਵੈਸੇ ਨਾਕਾਬੰਦੀ?
ਨਹੀਂ ਨਹੀਂ, ਗਸ਼ਤ ਤੇ ਜਾ ਰਹੇ ਸੀ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.